ਦੁੱਖ ਦੀ ਘੜੀ ਦੇ ਵਿੱਚ ਤੁਸੀਂ ਪਹੁੰਚੇ ਹੋ।
ਕਹਿਣਾ ਤਾਂ ਮੈਂ ਇਹੀ ਚਾਹੂੰਗਾ ਵੀ ਇੱਕ ਮਹੀਨੇ ਵਿੱਚ ਦੁਨੀਆ ਨੇ, ਪੰਜਾਬੀ ਦੁਨੀਆ ਨੇ, ਜਿਹੜੇ ਕਮੇਡੀ ਦੁਨੀਆ ਦੇ ਸਭ ਤੋਂ ਟੌਪ ਦੇ ਤੇ ਅੱਜ ਸੰਗੀਤ ਦੇ ਖੇਤਰ ਸਭ ਤੋਂ ਟੌਪ ਦੇ ਦੋ ਸਿਤਾਰੇ ਖੋ ਲਏ, ਜਿਨ੍ਹਾਂ ਦਾ ਮੇਰਾ ਖਿਆਲ ਆ ਵੀ ਜਦ ਤੱਕ ਦੁਨੀਆ ਪੰਜਾਬੀ ਵਸਣਗੇ ਤਦ ਤੱਕ ਜਸਵਿੰਦਰ ਭੱਲਾ ਕਮੇਡੀ ਵਾਸਤੇ ਤੇ ਸੰਗੀਤ ਸਮਰਾਟ charanjit ahuja ਜੀ ਜਾਣੇ ਜਾਂਦੇ ਰਹਿਣਗੇ। ਬਸ ਇਸ ਤੋਂ ਬਾਅਦ ਕੁਛ ਨਹੀਂ ਕਹਿਣਾ, ਇੰਨੀ ਦੇਣ ਸੀ।
ਸੋ ਕਦੇ ਤੁਹਾਡੇ ਨਾਲ ਜਦੋਂ ਮਿਲੇ ਹੋਣ, ਤੁਹਾਡੇ ਨਾਲ ਕੋਈ ਯਾਦ, ਕੋਈ ਤੁਹਾਨੂੰ ਉਹਨਾਂ ਦੀ ਯਾਦ ਯਾਦ ਹੋਵੇ?
ਬਿਲਕੁਲ ਜੀ, 1993 ਛਨਕਾਟਾ ਅਸੀਂ ਸਕ੍ਰਿਪਟ ਰੈਡੀ ਕਰ ਲਈ। ਭੱਲਾ ਜੀ ਦੇ ਮਨ 'ਚ ਆਇਆ ਵੀ ਕਿਤੇ charanjit ahuja sahab ਹਾਂ ਕਰ ਦੇਣ ਜੇ ਸੰਗੀਤ ਵਾਸਤੇ ਤਾਂ ਕਿੱਡਾ ਵੱਡੀ ਖੁਸ਼ਖਬਰੀ ਹੋਊਗੀ। ਦਿੱਲੀ ਗਏ, ਬੇਨਤੀ ਕੀਤੀ, ਇਹਨਾਂ ਨੇ ਹਾਂ ਕਰਤੀ। ਅਸੀਂ, ਮੈਂ ਤੇ ਭੱਲਾ ਸਾਹਿਬ ਸੱਤਵੇਂ ਅਸਮਾਨ ਤੇ ਪਹੁੰਚ ਗਏ ਵੀ ਸੰਗੀਤ ਸਾਡਾ ਦੇਣਗੇ charanjit ahuja sahab, ਛਨਕਾਟੇ ਦਾ ਮਿਆਰ ਕਿੱਥੇ ਪਹੁੰਚ ਗਿਆ ਤੇ ਅਸੀਂ ਉਹ ਦਿਨ ਕਿਵੇਂ ਭੁੱਲ ਸਕਦੇ ਹਾਂ। ਫਿਰ ਜਿਹੜੀਆਂ ਸਟੂਡੀਓ ਤੋਂ ਬਾਹਰ ਜਿਹੜੀ ਗੱਲਾਂ ਹੋਈਆਂ ਉਹ ਸਾਡੇ ਅੱਜ ਵੀ ਮਨ ਤੇ ਲਿਖੀਆਂ। ਇੰਨੇ ਸੁਘੜ ਸਿਆਣੇ ਗੁਰੂ ਸੀ ਸਾਡੇ, ਉਹਨਾਂ ਨੂੰ ਖੋਇਆ ਸੀ। ਇਹ ਦੁਨੀਆ 'ਚ ਨਾ ਪੂਰਾ ਹੋਣਾ ਘਾਟਾ ਜੀ।